ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੰਥ ਖਾਲਸਾ ਜੀ, ਆਸ ਕਰਦੇ ਹਾਂ ਆਪ ਜੀ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬ੍ਰਹਮਚਰਜ ਤੇ ਜਤ ਸਤ ਦੀ ਨਿਸ਼ਾਨੀ ਕਛਹਿਰੇ ਬਾਰੇ। ਸੋ ਬ੍ਰਹਮਚਰਜ ਦਾ ਅਰਥ ਹੈ ਬ੍ਰਹਮ ਵਿੱਚ ਚੱਲਣਾ ਜਾਂ ਬ੍ਰਹਮ ਵਰਗਾ ਆਚਰਣ ਕਰਨਾ। ਬ੍ਰਹਮ ਦਾ ਮਤਲਬ ਹੈ ਪਰਮਾਤਮਾ, ਅਕਾਲ ਪੁਰਖ ਜਾਂ ਉਸ ਸਦੀਵੀ ਸੱਚ ਜੋ ਇਸ ਸ੍ਰਿਸ਼ਟੀ ਦਾ ਮੂਲ ਹੈ। ਇਸ ਲਈ ਬ੍ਰਹਮਚਰਜ ਦਾ ਭਾਵ ਹੈ ਆਪਣੇ ਜੀਵਨ ਨੂੰ ਅਧਿਆਤਮਕ ਮਾਰਗ ਤੇ ਚਲਾਉਣਾ ਅਤੇ ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਕਰਨਾ। ਬ੍ਰਹਮਚਰਜ ਵਿੱਚ ਗੰਦੇ ਦ੍ਰਿਸ਼, ਫਿਲਮਾਂ, ਗੀਤ, ਪੋਰਨ, ਨਸ਼ੇ, ਗੰਦੀਆਂ ਹਰਕਤਾਂ ਤੇ ਪਸ਼ੂਆਂ ਵਾਲੇ ਆਚਰਣ ਕਰਨ ਅਤੇ ਪਰਾਈ ਮਾਤਾ ਭੈਣ ਨੂੰ ਮਾੜੀ ਨਜ਼ਰ ਨਾਲ ਵੇਖਣਾ ਜਾਂ ਭੋਗਣਾ ਆਦਿ ਦਾ ਤਿਆਗ ਹੁੰਦਾ ਹੈ। ਪਰ ਅਫਸੋਸ, ਅੱਜ ਨਿੱਕੀ ਨਿੱਕੀ ਉਮਰ ਦੇ ਬੱਚੇ ਹੀ ਗੰਦੀਆਂ ਆਦਤਾਂ ਤੇ ਪੋਰਨ ਆਦਿਕ ਦੇਖਣ ਦੇ ਆਦੀ ਹੋ ਜਾਂਦੇ ਨੇ, ਜੋ ਕਿ ਉਹਨਾਂ ਨੂੰ ਬਿਲਕੁਲ ਰੱਦੀ ਕਰ ਦਿੰਦਾ ਹੈ। ਖਾਲਸਾ ਜੀ, ਹੁਣ ਇਸ ਵਿਸ਼ੇ ਤੇ ਖੁੱਲ੍ਹ ਕੇ ਬਚਨ ਕਰਨੇ ਹੀ ਪੈਣੇ ਨੇ। ਅਸੀਂ ਤਾਂ ਕਰਾਂਗੇ ਹੀ, ਮਾਂ-ਬਾਪ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਦੇ ਫੋਨ ਆਦਿਕ ਚੈੱਕ ਕਰਨ। ਪੁਰਾਤਨ ਨਿਹੰਗ ਸਿੰਘ, ਨਿਰਮਲ ਅਤੇ ਉਦਾਸੀਨ ਸੰਪਰਦਾਵਾਂ ਬ੍ਰਹਮਚਰਜ ਤੇ ਬਹੁਤ ਜ਼ੋਰ ਦਿੰਦੀਆਂ ਸਨ। ਇਹਨਾਂ ਤਿੰਨਾਂ ਹੀ ਸੰਪਰਦਾਵਾਂ ਵਿੱਚ ਬ੍ਰਹਮਚਰਜ ਨੂੰ ਅਧਿਆਤਮਕ ਉੱਨਤੀ ਅਤੇ ਈਸ਼ਵਰੀ ਗਿਆਨ ਪ੍ਰਾਪਤੀ ਲਈ ਇੱਕ ਜ਼ਰੂਰੀ ਸਾਧਨ ਮੰਨਿਆ ਜਾਂਦਾ ਸੀ। ਨਿਹੰਗ ਸਿੰਘ ਜਿੱਥੇ ਇੱਕ ਪਾਸੇ ਆਪਣੀ ਯੋਧਿਆਂ ਵਾਲੀ ਪਰੰਪਰਾ ਲਈ ਜਾਣੇ ਜਾਂਦੇ ਹਨ, ਉੱਥੇ ਉਹ ਸ਼ੁੱਧਤਾ ਅਤੇ ਸੰਜਮ ਦੇ ਵੀ ਧਾਰਨੀ ਸਨ। ਨਿਰਮਲ ਸੰਪਰਦਾ, ਜਿਵੇਂ ਕਿ ਨਾਮ ਤੋਂ ਹੀ ਸਪਸ਼ਟ ਹੈ, ਮਨ ਅਤੇ ਸਰੀਰ ਦੀ ਸ਼ੁੱਧਤਾ ਤੇ ਕੇਂਦਰਿਤ ਸੀ, ਜਿਸ ਵਿੱਚ ਬ੍ਰਹਮਚਰਜ ਇੱਕ ਮੁੱਖ ਥੰਮ੍ਹ ਸੀ। ਉਦਾਸੀਨ ਸੰਪਰਦਾ, ਜਿਸ ਦੀ ਸਥਾਪਨਾ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਨੇ ਕੀਤੀ ਸੀ, ਸੰਸਾਰਿਕ ਤਿਆਗ ਅਤੇ ਵਿਰਕਤੀ ਤੇ ਜ਼ੋਰ ਦਿੰਦੀ ਸੀ ਅਤੇ ਇਸ ਵਿੱਚ ਵੀ ਬ੍ਰਹਮਚਰਜ ਦਾ ਪਾਲਨ ਕਰਨਾ ਅਧਿਆਤਮਕ ਜੀਵਨ ਦਾ ਅਨਿੱਖੜਵਾਂ ਅੰਗ ਸੀ। ਇਹਨਾਂ ਸਾਰੀਆਂ ਸੰਪਰਦਾਵਾਂ ਦਾ ਮੰਨਣਾ ਸੀ ਕਿ ਬ੍ਰਹਮਚਰਜ ਦੁਆਰਾ ਹੀ ਮਨ ਨੂੰ ਕਾਬੂ ਕੀਤਾ ਜਾ ਸਕਦਾ ਹੈ, ਇੰਦਰੀਆਂ ਤੇ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਹੈ ਅਤੇ ਅਖੀਰ ਵਿੱਚ ਮੁਕਤੀ ਪ੍ਰਾਪਤ ਕੀਤੀ ਜਾ ਸਕਦੀ ਹੈ। ਕਈ ਵੱਡੇ ਫੇਸਬੁੱਕ ਵਾਲੇ ਬ੍ਰਹਮਗਿਆਨੀ ਕਹਿ ਦੇਣਗੇ ਜੀ ਇਹ ਬ੍ਰਹਮਚਰਜ ਤੇ ਬਾਹਮਣਾਂ ਤੇ ਜੋਗੀਆਂ ਦੇ ਕੰਮ ਨੇ, ਪਰ ਖਾਲਸਾ ਜੀ, ਇੱਥੇ ਅਸੀਂ ਗਲਤ ਹਾਂ। ਨਿਹੰਗ ਸਿੰਘ ਤੇ ਹਰ ਆਮ ਸਿੱਖ ਨੂੰ ਵੀ ਬ੍ਰਹਮਚਰਜ ਦੀ ਓਨੀ ਹੀ ਜ਼ਰੂਰਤ ਹੈ ਜਿੰਨੀ ਇੱਕ ਜੋਗੀ ਨੂੰ ਹੈ। ਲੰਗੋਟੀ ਜਾਂ ਕਛਹਿਰੇ ਦਾ ਪੱਕਾ ਸਿੱਖ ਹੀ ਸੁਰਤ ਟਿਕਾ ਸਕਦਾ ਹੈ, ਨਾਮ ਜਪ ਸਕਦਾ ਹੈ, ਸਭ ਚੋਂ ਰੱਬ ਦੇ ਦਰਸ਼ਨ ਕਰ ਸਕਦਾ ਹੈ ਤੇ ਜੂਝ ਕੇ ਮਰ ਸਕਦਾ ਹੈ। ਜੋ ਲੰਗੋਟੀ ਤੇ ਕਛਹਿਰੇ ਦਾ ਪੱਕਾ ਨਹੀਂ, ਨਾ ਉਹ ਸੂਰਮਾ, ਨਾ ਉਹ ਸੰਤ, ਨਾ ਕੋਈ ਜੋਗੀ ਤੇ ਨਾ ਉਹ ਮਰਦ ਦਲੇਰ। ਖਾਲਸਾ ਜੀ, ਹੁਣ ਬਹੁਤ ਹੋ ਗਿਆ, ਧਿਆਨ ਦਈਏ ਆਪਣੇ ਵੱਲ ਨੂੰ ਵੀ। ਕਿਉਂ ਐਵੇਂ ਢਿੱਲੇ ਪਏ ਬੈਠੇ ਆਂ? ਦੇਖੋ ਕਿੰਨੀ ਮਹਾਨਤਾ ਬਖਸ਼ੀ ਸਤਿਗੁਰੂ ਨੇ ਸਾਨੂੰ ਕਛਹਿਰਾ ਪਹਿਨਾਇਆ, ਪਰ ਆਪਾਂ ਹੁਣ ਇਸ ਖੇਡ ਨੂੰ ਸਮਝੀਏ। ਕਛਹਿਰੇ ਦਾ ਬ੍ਰਹਮਚਰਜ ਕਾਮ ਵਾਸ਼ਨਾਵਾਂ ਤੇ ਕਾਬੂ ਨਾਲ ਸਿੱਧਾ ਅਤੇ ਅਹਿਮ ਸੰਬੰਧ ਹੈ। ਗੁਰੂ ਜੀ ਚਾਹੁੰਦੇ ਸਨ ਕਿ ਉਹਨਾਂ ਦੇ ਖਾਲਸੇ ਦੇ ਸਿੱਖ ਇੱਕ ਉੱਚ ਨੈਤਿਕ ਕਿਰਦਾਰ ਵਾਲੇ ਹੋਣ ਅਤੇ ਆਪਣੇ ਮਨ ਤੇ ਇੰਦਰੀਆਂ ਤੇ ਪੂਰਾ ਕਾਬੂ ਰੱਖਣ। ਕਛਹਿਰਾ ਇਸ ਸੰਜਮ ਅਤੇ ਨੈਤਿਕ ਸ਼ੁੱਧਤਾ ਦਾ ਇੱਕ ਸਰੀਰਕ ਪ੍ਰਤੀਕ ਬਣਿਆ। ਇਸ ਦਾ ਪਹਿਨਣ ਦਾ ਤਰੀਕਾ ਅਤੇ ਇਸ ਦੀ ਪ੍ਰਕਿਰਤੀ ਮਨੁੱਖ ਨੂੰ ਕਾਮੁਕ ਵਿਚਾਰਾਂ ਤੋਂ ਦੂਰ ਰਹਿਣ ਵਿੱਚ ਮਦਦ ਕਰਦੀ ਹੈ, ਜਿਸ ਨਾਲ ਰੂਹਾਨੀ ਊਰਜਾ ਬਚਦੀ ਹੈ ਅਤੇ ਮਨ ਕੇਂਦਰਿਤ ਰਹਿੰਦਾ ਹੈ। ਇਸ ਲਈ ਕਛਹਿਰਾ ਸਿੱਖੀ ਜੀਵਨ ਜਾਚ ਦਾ ਇੱਕ ਅਹਿਮ ਹਿੱਸਾ ਹੈ, ਜੋ ਸਿੱਖ ਨੂੰ ਸੰਜਮੀ, ਅਨੁਸ਼ਾਸਿਤ ਅਤੇ ਨੈਤਿਕ ਜੀਵਨ ਜਿਉਣ ਲਈ ਪ੍ਰੇਰਿਤ ਕਰਦਾ ਹੈ। ਸੋ ਖਾਲਸਾ ਜੀ, ਛੱਡੀਏ ਹੁਣ ਸਭ ਕੂੜ ਕਪਟ ਤੇ ਗੰਦ, ਮਨ ਨੂੰ ਸਾਫ਼ ਕਰੀਏ। ਗੁਰੂ ਕੇ ਪੇਖੀ ਨਹੀਂ, ਅਸਲੀ ਸਿੰਘ ਸਜੀਏ, ਨਾਮ ਜਪੀਏ, ਕਮਾਈ ਕਰੀਏ ਤੇ ਅਭਿਆਸ ਕਰੀਏ। ਕਦੀ ਮਾੜੀ ਸੰਗਤ ਤੇ ਮਾੜਾ ਕੰਮ ਨਾ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ।